ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਦੋਸਤੋ, YouTube channel Fateh dairy farm ਦਾ ਤੁਹਾਡਾ ਸਵਾਗਤ ਹੈ। ਜੀ ਆਇਆਂ, welcome ਆ ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਦੋਸਤੋ, ਅੱਜ ਦੀ ਵੀਡੀਓ ਆਪਣੀ ਪਿੰਡ ਕੈਰੋਂ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਝੋਟੀ ਵਿਕਾਊ ਕੀਤੀ ਨੀਲੀ ਰਾਵੀ ਦੀ, ਦੂਜਾ ਸੂਆ ਸੂਣ ਵਾਲੀ ਆ, ਚੰਗੇ ਰਿਕਾਰਡ ਦੀ ਝੋਟੀ, ਕੁੰਡਾ ਸਿੰਗ, ਫੇਸ ਕੁਆਲਿਟੀ ਚੈੱਕ ਕਰ ਲਓ, ਅੱਖਾਂ ਬੈਕ ਵਾਈਟ ਆ, ਨਿੱਕਾ ਨਿੱਕਾ ਸਿੰਗ ਲੱਗਾ, ਸੋਹਣਾ ਕੱਦ ਕਾਠ ਆ, ਬੋਡੀ ਬਹੁਤ ਪਿਆਰਾ, ਨਿਖੜਵਾਂ ਥਣ ਆ, ਥਣ ਦੇ ਬਿਲਕੁਲ ਸਾਫ ਆ, ਥਣ ਚਾਰੇ ਬਰਾਬਰ ਆ, ਟਾਪ ਟਾਵਾ ਥਣ ਲੱਗਾ ਵਾ, ਖੁਰ ਚਾਰੇ ਧੋਤੇ ਨੇ। ਦੂਜਾ ਸੂਆ ਸੂਣ ਵਾਲੀ ਆ, ਹਫਤਾ 10 ਦਿਨ ਖੜਦੀ ਆ। ਪਹਿਲੇ ਸੂਏ ਰਿਕਾਰਡ ਇਹਦਾ 12 13 ਪਲੱਸ ਪਲੱਸ ਗਈ ਆ, ਐਤਕੀ 15 ਪਲੱਸ ਜਾਊਗੀ। ਮੁੱਲ ਰੱਖਿਆ ਬਾਈ ਨੇ 1,60,000 ਤੇ ਮਾਣ ਤਾਣ ਖੁੱਲ੍ਹਾ ਹੋਊਗਾ। ਨੰਬਰ ਹੈ ਬਾਈ ਦਾ 9658644000 ਪੂਰਾ, 9658644000। ਤੋਰ ਚਾਲ ਤੁਹਾਨੂੰ ਦਿਖਾ ਦਿੰਦੇ ਆ। ਕੁੰਡਾ ਸਿੰਗ, ਫੇਸ ਕੁਆਲਿਟੀ ਚੈੱਕ ਕਰੋ, ਤੋਰ ਚਾਲ, ਥਣ ਭਾਂਡੇ ਬਿਲਕੁਲ ਸਾਫ਼ ਆ, ਅਡਰ ਬਹੁਤ ਸੋਹਣਾ। ਹਫਤਾ ਖੜਦੀ ਆ, ਹਫਤੇ ਵਿੱਚ ਇਹਨੇ ਅਡਰ ਨੇ ਫੁੱਲ ਤਿਆਰ ਕਰ ਦੇਣਾ। 15 ਲੀਟਰ ਦੀ ਗਰੰਟੀ ਆ। ਵੇਖੋ ਤੋਰ ਚਾਲ, ਪਿੱਠ ਪੁੜੇ ਬਿਲਕੁਲ ਚੌੜੀ ਆ, ਮੰਜਾ ਡੰਡਾ ਝੋਟੀ ਤੇ, ਸੋਹਣਾ ਕੱਦ ਕਾਠ।